ਸ਼ਸ਼ੀ ਸਾਹਿਬ ਮੈਨੂੰ ਮਿਲੇ ਜਦੋਂ, ਸ਼ਸ਼ੀ ਕਪੂਰ ਜੀ ਨਾਲ ਮੈਂ ਵੀ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਿਹਾ, ਦੇਖ ਪੁੱਤ, ਮੈਂ ਤੈਨੂੰ ਐਕਟਰ ਤਾਂ ਇੱਕ ਚੁਟਕੀ 'ਚ ਹੀ ਬਣਾ ਸਕਦਾ, ਮੇਰੇ ਲਈ ਕੋਈ ਔਖਾ ਨਹੀਂ ਆ ਕਿ ਮੈਂ ਹੁਣੀ ਯਸ਼ ਰਾਜ 'ਚ ਫੋਨ ਕਰੂੰਗਾ, ਤੈਨੂੰ ਲੈ ਲੈਣਗੇ।
ਹੂੰ।
ਬਹੁਤ ਜ਼ਿਆਦਾ ਸਟਰਗਲ ਰਿਹਾ ਜੀ।
ਹੂੰ।
ਕਈ ਵਕਤ ਤਾਂ ਇਹ ਹੁੰਦਾ ਸੀ ਬੰਬੇ ਆਉਣ ਆਉਣ ਜਾਣ ਵਾਸਤੇ ਪੈਸੇ ਵੀ ਨਹੀਂ ਹੁੰਦੇ ਸੀ ਅਤੇ ਜਰਨਲ 'ਚ ਵੀ ਆਉਣਾ ਪੈਂਦਾ ਸੀ।
ਹੂੰ।
ਦੋਸਤਾਂ ਨਾਲ ਮਿਲ ਕੇ ਕੰਮ ਕਰਦਾ ਮੈਂ, ਇਸ ਕਰਕੇ ਵੱਡੇ ਐਕਟਰ ਨਾਲ ਵੀ ਨਹੀਂ ਕੰਮ ਕਰ ਰਿਹਾ।
ਹੂੰ। ਹੂੰ।
ਉਹ ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਮੈਨੂੰ ਖੁਦ ਨੂੰ ਹੀ ਨਹੀਂ ਚੰਗਾ ਲੱਗਦਾ ਕਿ ਮੈਂ ਉਹਨਾਂ ਨੂੰ ਆਪਣੀ ਫਿਲਮ ਲਈ ਕਹਾਂ ਕਿ ਸਰ ਆਪਾਂ ਘੱਟ ਬਜਟ 'ਚ ਮੂਵੀ ਕਰਦੇ ਹਾਂ, ਇੱਦਾਂ ਤੁਸੀਂ ਘੱਟ ਬਜਟ 'ਚ ਆਓ।
ਹੂੰ।
ਮੈਂ ਸਾਰਿਆਂ ਨਾਲ ਕੰਮ ਕਰ ਚੁੱਕਿਆ, ਗਿੱਪੀ ਭਾਜੀ, ਦਿਲਜੀਤ ਭਾਜੀ, ਐਮੀ ਵਿਰਕ ਭਾਜੀ, ਇੱਥੋਂ ਤੱਕ ਸੁਨੀਲ ਸ਼ੈਟੀ, ਰਣਦੀਪ ਹੁੱਡਾ ਮੇਰੇ ਵਧੀਆ ਦੋਸਤ ਨੇ।
ਹੂੰ। ਹੂੰ।
ਬਾਈ ਨੂੰ ਇੱਕ ਫੋਨ ਹੀ ਕੀਤਾ ਸੀ ਬਸ, ਬਾਈ ਕਹਿੰਦਾ ਕਿ ਮੈਂ ਜਦੋਂ ਤੇਰਾ ਟ੍ਰੇਲਰ ਲਾਂਚ ਹੋਊਗਾ ਨਾ, ਫਿਲਮ ਦੀ ਰਿਲੀਜ਼ਿੰਗ ਡੇਟ ਨੇੜੇ ਆਊਗੀ, ਮੈਂ ਫੁੱਲ ਪ੍ਰਮੋਸ਼ਨ ਕਰੂੰਗਾ।
ਹੂੰ। ਹੂੰ। ਹੂੰ।
ਦੂਜੇ ਦਿਨ ਜਦੋਂ ਮੈਸੇਜ ਆਇਆ ਨਾ, ਬਾਈ ਕਹਿੰਦਾ ਚੈੱਕ ਕਰ, ਮੈਂ ਤੇਰਾ Instagram 'ਤੇ ਸ਼ੇਅਰ ਕਰਤਾ, ਤਾਂ ਬੜੀ ਖੁਸ਼ੀ ਹੋਈ। ਉਹ ਤੋਂ ਬਾਅਦ ਮੈਂ ਕਿਹਾ ਚਲੋ ਜੇ ਇਸ ਖੂਹ ਦੇ ਵਿੱਚ ਡਿੱਗ ਗਏ ਨਾ, ਅੱਗ ਦੇ ਵਿੱਚ ਪੱਕ ਕੇ ਨਿਕਲਾਂਗੇ ਵੀ।
ਅੱਛਾ।
ਭਾਜੀ ਨੂੰ ਕਦੇ ਮੇਰੇ ਤੱਕ ਲੋੜ ਪਈ ਤਾਂ ਮੈਂ ਵੀ ਉਹਨਾਂ ਲਈ ਬਹੁਤ ਕੁਛ ਕਰੂੰਗਾ।
ਇੱਕ ਸੁਪਨਾ ਹੈਗਾ ਕਿ ਵੱਡੇ ਆਰਟਿਸਟ ਲੈਣੇ ਇੱਕ ਵਾਰੀ ਆਪਣੀ ਫਿਲਮ 'ਚ?
ਸੁਪਨਾ ਪਹਿਲਾਂ ਸੀ, ਹੁਣ ਨਹੀਂ, ਹੁਣ ਆਪ ਹੀ ਬਣ ਗਏ ਜੀ।
ਕਿਉਂ?
ਮੈਂ ਅੱਜ ਪ੍ਰਾਊਡ ਫੀਲ ਕਰਦਾ ਕਿ ਜੋ ਕੀਤਾ ਬਾਬੇ ਨਾਨਕ ਦੇ ਆਸ਼ੀਰਵਾਦ ਨਾਲ ਕੀਤਾ ਅਤੇ ਆਪਣੇ ਦਮ 'ਤੇ ਕੀਤਾ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਸਾਲ ਦੇ ਸ਼ੁਰੂਆਤ ਵਿੱਚ ਇੱਕ ਫਿਲਮ ਰਿਲੀਜ਼ ਹੋਈ ਸੀ ਮਿੱਠੀਏ, ਜਿਸ ਨੂੰ ਬਹੁਤ ਪਿਆਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਮਿੱਠੀਏ ਦੋ ਸਿਨੇਮਾ ਘਰਾਂ ਵਿੱਚ ਆ ਰਹੀ ਹੈ, ਦੋ ਹਜ਼ਾਰ ਪੱਚੀ ਵਿੱਚ ਰਿਲੀਜ਼ ਹੋਵੇਗੀ। ਉਸਦੇ Producer ਸਾਡੇ ਨਾਲ ਮੌਜੂਦ ਨੇ, ਲੇਖਕ ਸਾਡੇ ਨਾਲ ਮੌਜੂਦ ਨੇ ਤੇ ਨਾਲ ਹੀ ਉਹਨਾਂ ਵੱਲੋਂ ਫਿਲਮ ਵਿੱਚ ਮੁੱਖ ਕਿਰਦਾਰ ਵੀ ਨਿਭਾਇਆ ਗਿਆ। ਫਿਲਮ ਵਿੱਚ ਕੀ ਖਾਸ ਹੋਣ ਵਾਲਾ ਹੈ, ਕਿਵੇਂ ਇੱਕ ਲੁਧਿਆਣੇ ਦਾ ਮੁੰਡਾ ਬਾਲੀਵੁੱਡ ਤੱਕ ਪਹੁੰਚਿਆ ਤੇ ਹੁਣ ਪੰਜਾਬੀ ਸਿਨੇਮਾ ਵਿੱਚ ਤੱਕ ਪਾਉਣ ਜਾ ਰਿਹਾ ਹੈ, ਸਾਡੇ ਨਾਲ ਸੁਰਿੰਦਰ ਸਿੰਘ ਮੌਜੂਦ ਨੇ। ਪਹਿਲੇ ਤਾਂ ਸਵਾਗਤ ਕਰ ਲੈਂਦੇ ਹਾਂ Daily Post Punjabi ਤੇ। ਬਹੁਤ ਬਹੁਤ ਸਰ, ਮੇਰਾ ਪਹਿਲਾ ਕੁਐਸਚਨ ਇਹ ਹੈ, ਇੱਕ ਲੁਧਿਆਣੇ ਦਾ ਮੁੰਡਾ ਪਹਿਲੇ ਤਾਂ ਬਾਲੀਵੁੱਡ ਤੱਕ ਕਿਵੇਂ ਪਹੁੰਚਿਆ, ਫਿਰ ਪੰਜਾਬੀ ਇੰਡਸਟਰੀ ਵਿੱਚ ਵੀ ਹੁਣ ਤੁਸੀਂ ਨਾਮ ਕਮਾ ਰਹੇ ਹੋ?
Thank you ਜੀ। ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਡੇਲੀ ਪੋਸਟ ਅਤੇ ਹਰਪ੍ਰੀਤ ਜੀ ਤੁਹਾਡਾ thanks ਕਰਦਾ ਕਿ ਤੁਸੀਂ ਲੋਕਾਂ ਸਾਹਮਣੇ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ।
ਹੂੰ।
ਮੈਂ ਸ਼ੁਰੂਆਤ ਵਿੱਚ ਹੀ ਬੰਬੇ ਗਿਆ ਸੀ।
ਹੂੰ।
ਸ਼ੁਰੂਆਤ ਵਿੱਚ ਜਦੋਂ ਬੰਬੇ ਗਿਆ ਤਾਂ ਪ੍ਰਿਥਵੀ ਥੀਏਟਰ 'ਚ ਉੱਥੇ ਸਾਰੇ ਸਟਰਗਲਰ ਆਉਂਦੇ ਸੀ ਅਤੇ ਮੈਂ ਵੀ ਜਾਂਦਾ ਸੀ।
ਹੂੰ।
ਸ਼ਸ਼ੀ ਸਾਹਿਬ ਮੈਨੂੰ ਮਿਲੇ ਜਦੋਂ, ਸ਼ਸ਼ੀ ਕਪੂਰ ਜੀ ਨਾਲ ਮੈਂ ਵੀ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਿਹਾ, ਦੇਖ ਪੁੱਤ, ਮੈਂ ਤੈਨੂੰ ਐਕਟਰ ਤਾਂ ਇੱਕ ਚੁਟਕੀ 'ਚ ਹੀ ਬਣਾ ਸਕਦਾ, ਮੇਰੇ ਲਈ ਕੋਈ ਔਖਾ ਨਹੀਂ ਆ ਕਿ ਮੈਂ ਹੁਣੀ ਯਸ਼ ਰਾਜ 'ਚ ਫੋਨ ਕਰੂੰਗਾ, ਤੈਨੂੰ ਲੈ ਲੈਣਗੇ, ਪਰ ਤੂੰ ਮਿਹਨਤ ਕਰ, ਤੈਨੂੰ ਮਿਹਨਤ ਕਰਕੇ ਹੀ ਪਤਾ ਲੱਗੂਗਾ ਕਿ ਐਕਟਰ ਬਣਨਾ ਐਡਾ ਸੌਖਾ ਵੀ ਨਹੀਂ ਆ ਅਤੇ ਜਿਨ੍ਹਾਂ ਲਈ ਸੌਖਾ ਅਤੇ ਫਿਰ ਉਹ ਚੱਲਦੇ ਨਹੀਂ ਆ।
ਹੂੰ। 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 ਹੂੰ।
ਇਸ ਕਰਕੇ ਫਿਰ ਉਹ ਤੋਂ ਬਾਅਦ ਮੈਂ ਪੰਜਾਬ ਵਾਪਸ ਆਇਆ, ਫਿਰ ਮੈਨੂੰ ਟੀ ਸੀਰੀਜ਼ ਨੇ ਲਾਂਚ ਕੀਤਾ, ਵਧੀਆ ਚਲੋ ਮੈਨੂੰ ਪ੍ਰੋਜੈਕਟ ਮਿਲ ਗਿਆ ਸੀ।
ਹੂੰ। ਹੂੰ।
ਅਤੇ ਉਹ ਤੋਂ ਬਾਅਦ ਫਿਰ ਮੈਂ ਹੌਲੀ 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 ਫਿਲਮਾਂ 'ਚ ਅਸਿਸਟੈਂਟ ਡਾਇਰੈਕਟਰ ਬਣਦਾ, ਫਿਲਮਾਂ ਕਰਦਾ ਗਿਆ ਜੀ ਕਾਫੀ।
ਹਰ ਕੋਈ ਨਾ ਪਹਿਲੇ ਸੁਪਨਾ ਦੇਖਦਾ ਸੀ ਪੰਜਾਬੀ ਇੰਡਸਟਰੀ 'ਚ ਕੰਮ ਕਰੀਏ, ਫਿਰ ਬਾਲੀਵੁੱਡ ਤੱਕ ਜਾਈਏ। ਤੁਸੀਂ ਸਿੱਧਾ ਬਾਲੀਵੁੱਡ ਤੱਕ ਕਿਵੇਂ ਪਹੁੰਚ ਗਏ?
ਸ਼ੌਂਕ ਸੀ ਬਸ ਜੀ, ਸ਼ੌਂਕ ਖਿੱਚ ਕੇ ਲੈ ਗਿਆ ਜੀ ਮੈਨੂੰ ਕਿ ਸ਼ੁਰੂਆਤ ਤੋਂ ਹੀ ਮੇਰਾ ਹੈਗਾ ਸੀ ਮੈਂ ਐਕਟਰ ਹੀ ਬਣਨਾ ਜੀ।
ਹੂੰ। ਜਿਹੜਾ ਆਰਟਿਸਟ ਹੁੰਦਾ ਨਾ, ਉਹਦਾ ਇੱਕ ਸੁਪਨਾ ਹੁੰਦਾ ਕਿ ਅਸੀਂ ਵੱਡੇ ਮੁਕਾਮ ਤੱਕ ਪਹੁੰਚੀਏ।
ਜੀ।
ਤੁਹਾਡਾ ਕੀ ਡ੍ਰੀਮ ਹੈ, ਇੰਡਸਟਰੀ 'ਚ ਕਿੱਥੇ ਤੱਕ ਜਾਣਾ?
ਦੇਖੋ, ਜੋ ਮੇਰਾ ਡ੍ਰੀਮ ਸੀ ਸ਼ੁਰੂਆਤ 'ਚ ਐਕਟਰ ਬਣਨ ਦਾ, ਬਾਬਾ ਜੀ ਨੇ ਉਹ ਤਾਂ ਪੂਰਾ ਕੀਤਾ।
ਹੂੰ ਹੂੰ
ਇਹ ਤੋਂ ਬਾਅਦ ਮੇਰੀ ਇੱਕ ਜਿਹੜੀ ਮੂਵੀ ਮਿੱਠੀਏ ਤੋਂ ਬਾਅਦ ਹੈਗੀ ਆ, ਉਹ ਮੇਰਾ ਇੱਕ ਡ੍ਰੀਮ ਆ ਬਣਾਉਣ ਦਾ, ਕਿਉਂਕਿ ਉਹ ਕਾਫੀ ਵੱਡੇ ਲੈਵਲ 'ਤੇ ਮੂਵੀ ਹੈ ਜੀ ਉਹ।
ਹੂੰ ਫਿਲਮ ਬਣਾਉਣੀ ਕੋਈ ਸੌਖੀ ਗੱਲ ਨਹੀਂ ਹੈ।
ਹੂੰ।
ਤੁਸੀਂ ਐਜ਼ ਅ ਅਸਿਸਟੈਂਟ ਡਾਇਰੈਕਟਰ ਤੋਂ ਐਜ਼ ਅ Producer ਵੀ ਕੰਮ ਕਰ ਰਹੇ ਹੋ, ਰਾਈਟਰ ਵੀ ਕਰ ਰਹੇ ਹੋ ਤੇ ਐਜ਼ ਐਨ ਐਕਟਰ ਵੀ, ਕਿੰਨਾ ਕੁ ਔਖਾ ਰਿਹਾ, ਕਿੰਨਾ ਕੁ ਸਟਰਗਲਿੰਗ ਰਿਹਾ?
ਜੀ। ਜੀ। ਬਹੁਤ ਜ਼ਿਆਦਾ ਸਟਰਗਲ ਰਿਹਾ ਜੀ।
ਹੂੰ
ਕਈ ਵਕਤ ਤਾਂ ਇਹ ਹੁੰਦਾ ਸੀ ਬੰਬੇ ਆਉਣ ਆਉਣ ਜਾਣ ਵਾਸਤੇ ਪੈਸੇ ਵੀ ਨਹੀਂ ਹੁੰਦੇ ਸੀ ਅਤੇ ਜਰਨਲ 'ਚ ਵੀ ਆਉਣਾ ਪੈਂਦਾ ਸੀ।
ਹੂੰ ਅੱਛਾ।
ਕਈਆਂ ਕੋਲ ਵੱਡੇ Producer ਹੁੰਦੇ ਨੇ, ਪਰ Producer ਜਦੋਂ ਫਿਲਮ ਬਣਾਉਂਦੇ ਨੇ, ਕਈ ਡਾਇਰੈਕਟਰ ਲੈ ਕੇ ਜਾਂਦੇ ਨੇ ਕਿ ਸਰ ਆਹ ਪ੍ਰੋਜੈਕਟ ਆ, ਆਹ ਰਾਈਟਸ ਇੰਨੇ ਦੇ ਵਿਕ ਜਾਣਗੇ, ਆਹ ਰਾਈਟਸ ਇੰਨੇ ਦੇ ਵਿਕ ਜਾਣਗੇ, ਅਤੇ Producer ਵੀ ਸੋਚਦਾ ਸੈ ਸ਼ਾਇਦ ਆਪਾਂ ਦਸ ਕਰੋੜ ਲਾ ਕੇ ਪੰਜਾਹ ਕਰੋੜ ਕਮਾ ਸਕਦੇ ਹਾਂ।
ਹੂੰ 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 ਹੂੰ
ਕਈ ਵਾਰ ਕੀ ਹੁੰਦਾ ਕਿ ਜਿਹੜਾ ਡਾਇਰੈਕਟਰ ਫਿਲਮ ਬਣਾਉਂਦਾ ਵਾ Producer ਨੂੰ ਕਹਿ ਕੇ, ਅਤੇ ਉਦੋਂ ਬਾਅਦ ਜਦੋਂ ਫਿਲਮ ਬਣਦੀ ਤਾਂ ਉਦੋਂ ਕੁਛ ਵੀ ਨਹੀਂ ਵੇਖਦਾ, ਸਾਰੇ ਭੱਜ ਜਾਂਦੇ ਨੇ ਜੀ। ਇਸ ਕਰਕੇ ਜਿੱਦਾਂ ਹੁਣ ਮੈਨੂੰ ਤਾਂ ਕਾਫੀ ਮੁਸ਼ਕਲਾਂ ਆਈਆਂ ਨੇ ਅਤੇ ਕਾਫੀ ਮਿਹਨਤ ਕੀਤੀ ਆ, ਹਾਰਡ ਵਰਕ ਬਹੁਤ ਜ਼ਿਆਦਾ ਕੀਤਾ ਜੀ, ਅਤੇ ਫਿਲਮ ਨੂੰ ਬਣਾਉਣਾ ਕੋਈ ਸੌਖਾ ਤਾਂ ਹੈ ਨਹੀਂ। ਜਿੱਦਾਂ ਹੁਣ ਅਸੀਂ ਕਰ ਰਹੇ ਹਾਂ, ਸਾਰੇ ਦੋਸਤ ਮਿਲ ਕੇ ਇਕੱਠੇ ਕੰਮ ਕਰਦੇ ਹਾਂ।
ਅੱਛਾ, ਦੋਸਤਾਂ ਨਾਲ ਮਿਲ ਕੇ ਫਿਲਮ ਬਣਾਈ?
ਹਾਂ, ਦੋਸਤਾਂ ਨਾਲ ਮਿਲ ਕੇ ਕੰਮ ਕਰਦਾ ਮੈਂ, ਇਸ ਕਰਕੇ ਵੱਡੇ ਐਕਟਰ ਨਾਲ ਵੀ ਨਹੀਂ ਕੰਮ ਕਰ ਰਿਹਾ।
ਹੂੰ ਹੂੰ
ਉਹ ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਮੈਨੂੰ ਖੁਦ ਨੂੰ ਹੀ ਨਹੀਂ ਚੰਗਾ ਲੱਗਦਾ ਕਿ ਮੈਂ ਉਹਨਾਂ ਨੂੰ ਆਪਣੀ ਫਿਲਮ ਲਈ ਕਹਾਂ ਕਿ ਸਰ ਆਪਾਂ ਘੱਟ ਬਜਟ 'ਚ ਮੂਵੀ ਕਰਦੇ ਹਾਂ, ਇੱਦਾਂ ਤੁਸੀਂ ਘੱਟ ਬਜਟ 'ਚ ਆਓ, ਕਿਉਂਕਿ ਮੈਂ ਵੀ ਰਿਸਪੈਕਟ ਉਹਨਾਂ ਦੀ ਬਹੁਤ ਕਰਦਾ।
ਹੂੰ ਹੂੰ ਇੱਕ ਸੁਪਨਾ ਤਾਂ ਹੁੰਦਾ ਕਿ ਵੱਡੇ ਆਰਟਿਸਟ ਨਾਲ ਕੰਮ ਕਰੀਏ ਜਾਂ ਉਹਨਾਂ ਨੂੰ ਆਪਣੀ ਕਾਸਟ ਵਿੱਚ ਲਈਏ, ਤੁਹਾਡਾ ਦਿਲ ਨਹੀਂ ਕਰਦਾ ਫਿਰ?
ਅਤੇ ਜਦੋਂ ਕਰਦਾ ਤਾਂ ਹੈਗਾ, ਬਟ ਫਿਰ ਵੀ ਮੈਂ ਸਾਰਿਆਂ ਨਾਲ ਕੰਮ ਕਰ ਚੁੱਕਿਆ, ਗਿੱਪੀ ਭਾਅ ਜੀ, ਦਿਲਜੀਤ ਭਾਅ ਜੀ, ਐਮੀ ਵਿਰਕ ਭਾਅ ਜੀ, ਇੱਥੋਂ ਤੱਕ ਸੁਨੀਲ ਸ਼ੈਟੀ, ਰਣਦੀਪ ਹੁੱਡਾ ਮੇਰੇ ਵਧੀਆ ਦੋਸਤ ਨੇ।
ਹੂੰ ਹੂੰ ਹੂੰ
ਅਤੇ ਹੁਣ ਸੁਪਨਾ ਹੈਗਾ ਇੱਕ ਜਿਹੜੀ ਮੂਵੀ ਕਰੂੰਗਾ ਮੈਂ ਅੱਗੇ, ਉਹਦਾ ਚੱਲ ਰਿਹਾ ਜੀ ਬਸ ਪ੍ਰੀ ਪ੍ਰੋਡਕਸ਼ਨ, ਜਦੋਂ ਕੰਪਲੀਟ ਹੋ ਗਿਆ ਉਦੋਂ ਸਾਰੇ ਸੁਪਨੇ ਪੂਰੇ ਹੋ ਜਾਣਗੇ ਜੀ।
ਜਦੋਂ Pollywood ਵਿੱਚ ਕੰਮ ਕਰ, ਤੁਸੀਂ ਕਿਹਾ ਰਣਦੀਪ ਹੁੱਡਾ ਨਾਲ ਵੀ ਹੈ, ਤਾਂ ਉਹਨਾਂ ਨੂੰ ਪ੍ਰਮੋਸ਼ਨ ਲਈ ਨਹੀਂ ਕਿਹਾ ਕਿ ਕਦੀ ਤੁਸੀਂ ਮੇਰੀ ਮੂਵੀ ਦੀ ਪ੍ਰਮੋਸ਼ਨ ਕਰੋ?
ਜੀ। ਬਾਈ ਨੂੰ ਇੱਕ ਫੋਨ ਹੀ ਕੀਤਾ ਸੀ ਬਸ, ਬਾਈ ਕਹਿੰਦਾ ਕਿ ਮੈਂ ਜਦੋਂ ਤੇਰਾ ਟ੍ਰੇਲਰ ਲਾਂਚ ਹੋਊਗਾ ਨਾ, ਫਿਲਮ ਦੀ ਰਿਲੀਜ਼ਿੰਗ ਡੇਟ ਨੇੜੇ ਆਊਗੀ, ਮੈਂ ਫੁੱਲ ਪ੍ਰਮੋਸ਼ਨ ਕਰੂੰਗਾ।
ਹੂੰ ਹੂੰ ਹੂੰ
ਦੂਜੇ ਦਿਨ ਜਦੋਂ ਮੈਸੇਜ ਆਇਆ ਨਾ, ਬਾਈ ਕਹਿੰਦਾ ਚੈੱਕ ਕਰ, ਮੈਂ ਤੇਰਾ Instagram 'ਤੇ ਸ਼ੇਅਰ ਕਰਤਾ, ਤਾਂ ਬੜੀ ਖੁਸ਼ੀ ਹੋਈ। ਉਹ ਤੋਂ ਬਾਅਦ ਵੀ ਰਣਦੀਪ ਭਾਅ ਜੀ, ਕਾਫੀ ਵਧੀਆ ਪਿਆਰ ਹੈ ਜੀ ਉਹਨਾਂ ਨਾਲ, ਕਾਫੀ ਉਹਨਾਂ ਨੇ ਮੇਰੀ ਕਰੋਨਾ ਟਾਈਮ 'ਤੇ ਵੀ ਬਹੁਤ ਹੈਲਪ ਕੀਤੀ ਆ।
ਅੱਛਾ, ਰਣਦੀਪ ਹੁੱਡਾ ਸਰ। ਹੂੰ ਅੱਛਾ। ਹੂੰ
ਅਤੇ ਇਹ ਤੋਂ ਬਾਅਦ ਹੁਣ ਅਭਿਸ਼ੇਕ ਕਪੂਰ ਜੀ ਨੇ, ਬਹੁਤ ਵੱਡੇ ਡਾਇਰੈਕਟਰ ਨੇ, ਪਹਿਲਾਂ ਐਕਟਰ ਸੀ, ਉਹ ਵੀ ਹੁਣ ਮਿੱਠੀਏ ਟੂ ਦੀ ਪ੍ਰਮੋਸ਼ਨ ਕਰਨਗੇ ਵਧੀਆ ਅਤੇ ਸਪੋਰਟ ਵੀ ਕਰਦੇ ਆ। ਜਿਵੇਂ ਪ੍ਰਾਗਿਆ ਕਪੂਰ ਮੈਮ ਹੈਗਾ, ਅਤੇ ਉਹਨਾਂ ਦੀ ਹੁਣ ਪਿੱਛੇ ਫਿਲਮ ਆਈ ਸੀ ਆਜ਼ਾਦ, ਤੁਸੀਂ ਦੇਖੀ ਹੋਣੀ, ਅਜੇ ਦੇਵਗਨ ਵਾਲੀ, ਉਹਨਾਂ ਨੇ ਕੇਦਾਰਨਾਥ ਬਣਾਈ।
ਹੂੰ ਹੂੰ
ਸਾਰਾ Pollywood ਸਪੋਰਟ ਕਰਦਾ ਜੀ ਬਾਬਾ ਜੀ ਦੀ ਮਿਹਰ ਦੇ ਨਾਲ। ਇੰਨਾ ਕੁ ਕਿਸਮਤ ਵਾਲਾ ਜੀ, ਕਿਸੇ ਨੇ ਮਨਾ ਨਹੀਂ ਕੀਤਾ ਜੀ ਅੱਜ ਤੱਕ।
ਹੂੰ ਪੰਜਾਬੀ ਇੰਡਸਟਰੀ 'ਚ ਮਿਲਿਆ ਉਹ ਰਿਸਪੌਂਸ?
ਬਹੁਤ ਵਧੀਆ ਪੰਜਾਬੀ ਇੰਡਸਟਰੀ 'ਚ ਰਿਸਪੋਂਸ ਮਿਲਿਆ, ਬਟ ਮੈਨੂੰ ਮੇਰੇ ਕਿਸੇ ਡਿਸਟਰੀਬਿਊਟਰ ਯਾਰਾਂ ਦੋਸਤਾਂ ਨੇ ਇਹ ਕਿਹਾ ਸੀ ਕਿ ਸੁਰਿੰਦਰ, ਤਿੰਨ ਤਰੀਕ ਨੂੰ ਫਿਲਮ ਨਾ ਰਿਲੀਜ਼ ਕਰ, ਸਿਆਲ 'ਚ ਕੋਈ ਨਹੀਂ ਆਉਂਦਾ ਦੇਖਣ।
ਹੂੰ
ਅਤੇ ਮੈਂ ਕਿਹਾ ਚਲੋ ਜੋ ਹੋਊਗਾ ਦੇਖੀ ਜਾਊਗੀ, ਪਰ ਮੈਂ ਭਾਜੀ ਹੁਣ ਡੇਟ ਅਨਾਉਂਸ ਕਰਤੀ, ਚੇਂਜ ਨਹੀਂ ਕਰ ਸਕਦਾ ਬਸ, ਕਿ ਇੱਕ ਵਾਰੀ ਪਬਲਿਕ ਨੂੰ ਪਤਾ ਲੱਗ ਗਿਆ ਕਿ ਤਿੰਨ ਨੂੰ ਫਿਲਮ ਆ ਰਹੀ ਹੈ ਮਿੱਠੀਏ, ਅਤੇ ਦੇਖਣੀ ਜ਼ਰੂਰ ਆ।
ਮਿੱਠੀਏ ਪਹਿਲਾਂ ਤਾਂ ਫਿਲਮ ਦਾ ਨਾਮ ਕਿਵੇਂ ਸੋਚਿਆ? ਮਿੱਠੀਏ ਨੂੰ ਵੀ ਬਹੁਤ ਪਿਆਰ ਮਿਲਿਆ ਤੇ ਹੁਣ ਮਿੱਠੀਏ ਦੋ ਵੀ ਰਿਲੀਜ਼ ਹੋਣ ਜਾ ਰਹੀ ਹੈ।
ਮਿੱਠੀਏ ਦਾ ਪਹਿਲਾ ਨਾਮ ਸੀ ਰਾਂਝਾ।
ਅੱਛਾ।
ਸਾਡੇ ਕੀ ਹੈ ਕਿ ਜਿਹੜੀ ਸਾਡੀ ਐਸੋਸੀਏਸ਼ਨ ਆ, ਉਹ ਜੇ ਕਿਸੇ ਦੇ ਨਾਮ 'ਤੇ ਰਜਿਸਟਰਡ ਹੋਵੇ ਰਾਂਝਾ, ਹੀਰ ਦਾ ਰਾਂਝਾ ਇੱਦਾਂ ਕੁਛ ਕਰਕੇ, ਫਿਰ ਉਹ ਛੋਟਾ ਨਾਮ ਨਹੀਂ ਦਿੰਦੇ, ਫਿਰ ਸੋਚਣੇ ਪੈਂਦੇ ਆ ਨਾਮ ਕਿਹੜਾ ਰਜਿਸਟਰਡ ਕਰਵਾਈਏ। ਕਈ ਨਾਮਾਂ ਦੇ ਵਿੱਚੋਂ ਫਿਰ ਟਾਈਟਲ ਟਰੈਕ ਸੀ, ਮੈਂ ਕਿਹਾ ਚਲੋ ਇਹ ਕਰਾ ਕੇ ਦੇਖ ਲੈਂਦੇ, ਅਤੇ ਉਹ ਮੇਰੇ ਨਾਂ 'ਤੇ ਰਜਿਸਟਰਡ ਹੋ ਗਿਆ ਜੀ।
ਤੇ ਹੁਣ ਮਿੱਠੀਏ ਦੋ ਵਿੱਚ ਕੀ ਖਾਸ ਦੇਖਣ ਨੂੰ ਮਿਲੇਗਾ?
ਮਿੱਠੀਏ ਟੂ 'ਚ ਥੋੜ੍ਹਾ ਐਕਸ਼ਨ ਮਿਲੂਗਾ, ਲਵ ਸਟੋਰੀ ਦੇਖਣ ਨੂੰ ਮਿਲੂਗੀ, ਬਟ ਜੇ ਮੈਂ ਤੁਹਾਡੇ ਨਾਲ ਪੂਰੀ ਸਟੋਰੀ ਡਿਸਕਸ ਕਰਦਾ ਤਾਂ ਮੈਨੂੰ ਲੱਗਦਾ ਕਿ ਲੋਕਾਂ ਦਾ ਕਰੇਜ਼ ਖਤਮ ਹੋ ਜਾਣਾ ਜੀ।
ਫੈਮਿਲੀ ਦੀ ਸਪੋਰਟ ਰਹੀ ਜਦੋਂ ਸ਼ੁਰੂਆਤ ਕੀਤੀ ਇੰਡਸਟਰੀ ਵਿੱਚ? ਕਿਉਂਕਿ ਹਰ ਪਰਿਵਾਰ ਦਾ ਅਲੱਗ ਮਾਹੌਲ ਹੁੰਦਾ, ਕਈ ਵਾਰੀ ਫੈਮਿਲੀ ਨਹੀਂ ਸਪੋਰਟ ਕਰਦੀ ਕਿ ਇੰਡਸਟਰੀ ਵਿੱਚ ਨਹੀਂ ਜਾਣਾ।
ਫੈਮਿਲੀ ਦੀ ਜਿਹੜੀ ਸਪੋਰਟ ਆ ਜੀ, ਦੇਖੋ ਉਹ ਤਾਂ ਕਹਿੰਦੇ ਸੀ ਕਿ ਮੈਂ ਰਾਗੀ ਬਣਾ।
ਅੱਛਾ।
ਹੈ ਨਾ, ਚਲੋ ਮੇਰਾ ਰੁਝਾਅ ਉੱਧਰ ਨਹੀਂ ਹੈਗਾ ਸੀ, ਉਹਨਾਂ ਨੇ ਆਪਣੀਆਂ ਕੋਸ਼ਿਸ਼ਾਂ ਕੀਤੀਆਂ। ਜਦੋਂ ਫਿਰ ਮੈਨੂੰ ਟੀ ਸੀਰੀਜ਼ ਨੇ ਲਾਂਚ ਕੀਤਾ, ਬਹੁਤ ਵੱਡਾ ਸਿੰਗਰ ਸੀ ਪੰਜਾਬ ਦਾ ਅਮਰ ਅਰਸ਼ੀ ਅਤੇ ਸੁਦੇਸ਼ ਕੁਮਾਰੀ ਜੀ, ਜਿਨ੍ਹਾਂ ਦਾ ਕਾਲਾ ਚਸ਼ਮਾ Song ਆ, ਉਹਨਾਂ ਦੇ ਜਦੋਂ Song 'ਚ ਉਹਨਾਂ ਨੇ ਮੈਨੂੰ ਦੇਖਿਆ ਅਤੇ ਉਦੋਂ ਖੁਸ਼ ਹੋ ਗਏ, ਉਦੋਂ ਕਹਿੰਦੇ ਚਲੋ ਕਰ ਲਓ ਜੋ ਕਰਨਾ।
ਤੁਸੀਂ ਕਿਹਾ ਆਪਾਂ ਜਨਰਲ ਵਿੱਚ ਵੀ ਸਫ਼ਰ ਕਰਦੇ ਹੁੰਦੇ ਸੀ, ਉਹ ਸਫ਼ਰ ਤੋਂ ਲੈ ਕੇ ਅੱਜ ਤੁਸੀਂ ਪੋਡਕਾਸਟ ਕਰ ਰਹੇ ਹੋ ਐਜ਼ ਅ Producer, ਆਰਟਿਸਟ ਜਾਂ ਤੁਸੀਂ ਰਾਈਟਰ ਵੀ ਹੋ, ਕਿਵੇਂ ਦਾ ਸਫ਼ਰ ਹੈ ਉਹ? ਅੱਜ ਆਪਣੇ ਆਪ ਨੂੰ ਇੱਥੇ ਦੇਖ ਕੇ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ ਅੱਜ ਮੈਂ ਜੇ ਤੁਹਾਡੇ ਸਾਹਮਣੇ ਬੈਠਾ, ਕੁਛ ਚੀਜ਼ਾਂ ਮੇਰੇ ਲਈ ਜੇ ਸੌਖੀਆਂ ਅੱਜ ਹੋ ਗਈਆਂ, ਸਿਨੇਮੇ 'ਚ ਫਿਲਮ ਲਾਉਣਾ ਜਾਂ ਫਿਲਮ ਨੂੰ ਰਿਲੀਜ਼ ਕਰਵਾਉਣਾ, ਕਿਸੇ ਦੀ ਫਿਲਮ ਲੈ ਕੇ ਰਿਲੀਜ਼ ਕਰਵਾਉਣਾ, ਉਹਦੇ ਪਿੱਛੇ ਬਹੁਤ ਤਕੜਾ ਸਟਰਗਲ ਆ ਮੇਰਾ ਵੀ। ਭੁੱਖੇ ਵੀ ਰਹਿਣਾ ਬੰਬੇ ਦੇ ਵਿੱਚ ਕਦੇ ਕਦੇ, ਜਦੋਂ ਕਿਸੇ ਨਾਲ ਜਾਣ ਪਛਾਣ ਨਹੀਂ ਹੁੰਦੀ ਸੀ, ਬੰਬੇ ਜਾਣ ਲਈ ਜੇ ਘਰੋਂ ਪੈਸਾ ਨਹੀਂ ਮਿਲਦਾ ਸੀ ਤਾਂ ਅਸੀਂ ਜਰਨਲ 'ਚ ਨਿਕਲ ਜਾਂਦੇ ਸੀ, ਬਹੁਤ ਸਸਤੀ ਟਿਕਟ ਹੁੰਦੀ ਸੀ, ਆਉਣਾ ਜਾਣਾ ਵੀ। ਜਦੋਂ ਮੈਂ ਡਿਸਟਰੀਬਿਊਸ਼ਨ ਸ਼ੁਰੂ ਕੀਤੀ ਫਿਰ ਮੇਰਾ ਉਹ ਸਫ਼ਰ ਜਰਨਲ ਵਾਲਾ ਸ਼ੁਰੂ ਹੋ ਗਿਆ ਸੀ, ਕਿਉਂਕਿ ਫਿਲਮ ਦੀ ਪੋਸਟ ਪ੍ਰੋਡਕਸ਼ਨ ਦੇ ਵਿੱਚ ਪੈਸਾ ਲਾਉਣਾ, ਇਕੱਠਾ ਕਰਨਾ ਬਹੁਤ ਔਖਾ ਹੁੰਦਾ, ਮਿਊਜ਼ਿਕ, ਸਾਊਂਡ, ਕਿਉਂਕਿ ਮਿਊਜ਼ਿਕ ਤੋਂ ਬਿਨਾਂ ਜੇ ਫਿਲਮ ਕਰਦੇ ਹਾਂ ਤਾਂ ਫਿਲਮ ਕਿਸੇ ਕੰਮ ਦੀ ਨਹੀਂ ਰਹਿੰਦੀ। ਹਾਰਡ ਵਰਕਿੰਗ ਬਹੁਤ ਜ਼ਿਆਦਾ ਰਹੀ ਹੈ ਮੇਰੀ, ਕਿ ਮੈਂ ਮੈਂ ਕਿਹਾ ਚਲੋ ਜੇ ਇਸ ਖੂਹ ਦੇ ਵਿੱਚ ਡਿੱਗ ਗਏ ਨਾ, ਅੱਗ ਦੇ ਵਿੱਚ ਪੱਕ ਕੇ ਨਿਕਲਾਂਗੇ ਵੀ, ਪਰ ਸਫਲ ਹੋਏ ਹਾਂ, ਬਾਬਾ ਜੀ ਨੇ ਸਭ ਕੁਛ ਦਿੱਤਾ, ਕਿਸੇ ਚੀਜ਼ ਦੀ ਕਮੀ ਨਹੀਂ ਰਹੀ, ਸਭ ਕੁਛ ਵਧੀਆ ਨਹੀਂ।
ਗਿੱਪੀ ਨਾਲ ਵੀ ਕੰਮ ਕੀਤਾ ਤੁਸੀਂ। ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਹੀ ਸੀ ਕਿ ਤੁਸੀਂ ਬਿੰਨੂ ਢਿੱਲੋਂ ਨੂੰ ਕਿਹਾ ਸੀ ਮੇਰਾ ਸ਼ੇਅਰ ਕਰ ਦਿਓ, ਕਿ ਭਾਵੇਂ ਪੈਸੇ ਲੈ ਲਓ, ਤੇ ਸਰ ਨੇ ਕਿਹਾ ਸੀ ਨਹੀਂ, ਮੈਂ ਇੱਦਾਂ ਹੀ ਸ਼ੇਅਰ ਕਰ ਦੂੰਗਾ ਪੋਸਟਰ।
ਨਹੀਂ, ਉਹਨਾਂ ਦਾ ਬਹੁਤ ਵਧੀਆ ਰਿਸਪੌਂਸ ਸੀ ਮੈਨੂੰ, ਅਤੇ ਉਹਨਾਂ ਦਾ ਮੈਂ thanks ਵੀ ਕਰਦਾ ਦਿਲੋਂ ਕਿ ਮੈਂ ਉਹਨਾਂ ਨੂੰ ਕਿਹਾ ਸੀ ਭਾਜੀ ਯਾਰ ਬਿਨਾਂ ਵੀ ਕੋਈ ਵੀ ਪੈਸੇ ਬਿਨਾਂ ਕਰਦਾ ਨਹੀਂ। ਮੈਂ ਤੱਬੂ ਜੀ ਦੀ ਮੈਨੇਜਰ ਨੂੰ ਕਿਹਾ ਅਤੇ ਉਹਨਾਂ ਨੇ ਮੈਨੂੰ ਕਾਫੀ ਵੱਡੀ ਲਿਸਟ ਵੀ ਦਿੱਤੀ ਸੀ ਕਿ ਇੱਦਾਂ ਇੱਦਾਂ ਕਰਕੇ ਸੁਰਿੰਦਰ ਆਪਾਂ ਜੇ ਕਰਾਂਗੇ ਸ਼ੇਅਰ ਰੀਲਾਂ, ਸਾਰੇ ਐਕਟਰ ਜਿੰਨੇ ਵੀ ਅੱਜ ਬੰਬੇ ਜਾ ਕੇ ਪ੍ਰਮੋਸ਼ਨਾਂ ਕਰਾਉਂਦੇ ਆ ਨਾ, ਲੱਖਾਂ ਰੁਪਈਆ ਭਰਦੇ ਉਹਨਾਂ ਨੂੰ, ਕਿ ਮੇਰੀ ਚਲੋ ਕਿਸਮਤ ਵਧੀਆ, ਮੈਂ ਬੀਨੂ ਭਾਜੀ ਨੂੰ ਕਿਹਾ, ਬੀਨੂ ਭਾਜੀ ਕਹਿੰਦੇ ਸੁਰਿੰਦਰ ਮੈਨੂੰ ਬਾਬੇ ਨਾਨਕ ਨੇ ਬਹੁਤ ਕੁਛ ਦਿੱਤਾ ਅਤੇ ਦਿਲੋਂ thanks, ਜੇ ਭਾਜੀ ਨੂੰ ਕਦੇ ਮੇਰੇ ਤੱਕ ਲੋੜ ਪਈ ਤਾਂ ਮੈਂ ਵੀ ਉਹਨਾਂ ਲਈ ਬਹੁਤ ਕੁਛ ਕਰੂੰਗਾ।
ਇੱਕ ਸੁਪਨਾ ਹੈਗਾ ਕਿ ਵੱਡੇ ਆਰਟਿਸਟ ਲੈਣੇ ਆ ਇੱਕ ਵਾਰੀ ਆਪਣੀ ਫਿਲਮ 'ਚ?
ਸੁਪਨਾ ਪਹਿਲਾਂ ਸੀ, ਹੁਣ ਨਹੀਂ, ਹੁਣ ਆਪ ਹੀ ਬਣ ਗਏ ਜੀ।
ਕਿਉਂ? ਅੱਛਾ।
ਅਤੇ ਮੰਨ ਲਓ ਕਿ ਹੁਣ ਜਦੋਂ ਮੈਂ ਰਣਦੀਪ ਭਾਜੀ ਨੂੰ ਇੱਕ ਵਾਰੀ ਕਿਹਾ, ਮੈਂ ਕਿਹਾ ਰਣਦੀਪ ਭਾਜੀ ਤੁਸੀਂ ਬਹੁਤ ਵੱਡੇ ਆਰਟਿਸਟ ਹੋ, ਬਹੁਤ ਵਧੀਆ ਹੋ, ਹੈ ਨਾ, ਇੱਕ ਸੁਪਨਾ ਸੀ ਆਪਾਂ ਤੁਹਾਡੇ ਨਾਲ ਕੰਮ ਕਰਾਂਗੇ, ਅਤੇ ਮੈਂ ਕਿਹਾ ਹੁਣ ਮੈਂ ਚਾਹੁੰਦਾ ਕਿ ਮੈਂ ਵੀ, ਤੁਸੀਂ ਲਕੀਰ ਖਿੱਚ ਲਈ ਤਾਂ ਮੈਂ ਵੀ ਇੱਕ ਵੱਡੀ ਖਿੱਚਾਂ ਜੀ ਆਪਣੇ ਆਪ 'ਤੇ।
ਹੂੰ। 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 ਇੰਡਸਟਰੀ 'ਚ ਨਾ ਜਦੋਂ ਅਸੀਂ ਨਵੇਂ ਆਉਂਦੇ ਹਾਂ ਤਾਂ ਬਹੁਤ ਕੁਝ ਫੇਸ ਕਰਨਾ ਪੈਂਦਾ ਹੈ। ਤੁਹਾਡੇ ਨਾਲ ਵੀ ਹੋਈਆਂ ਇਹ ਚੀਜ਼ਾਂ?
ਫੇਸ ਤਾਂ ਕਰਨਾ ਪੈਂਦਾ ਜੀ। ਦੇਖੋ ਜਿਨ੍ਹਾਂ ਕੋਲ ਸਪੋਰਟ ਹੈਗੀ ਆ ਉਹ ਤਾਂ ਆਸਾਨੀ ਦੇ ਨਾਲ ਇਸ ਲਾਈਨ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਫਾਦਰ ਜਾਂ ਕੋਈ Producer ਆ ਜਾਂ ਡਾਇਰੈਕਟਰ ਜਾਂ ਐਕਟਰ ਉਹਨੂੰ ਲਾਂਚ ਕਰਦਾ, ਆਸਾਨੀ ਆ ਉਹਦੇ ਲਈ।
ਹੂੰ। ਹੂੰ।
ਹੁਣ ਸਾਡੇ ਵਰਗੇ ਜਿਹੜੇ ਜਿਨ੍ਹਾਂ ਦੀ ਬੈਕਗਰਾਊਂਡ ਦੇ ਪਿੱਛੇ ਫਿਲਮੀ ਕੁਛ ਨਹੀਂ ਹੈ, ਸਾਨੂੰ ਆਪ ਮਿਹਨਤ ਕਰਨੀ ਪੈਂਦੀ ਹੈ।
ਹੂੰ।
ਕਈ ਵਾਰ ਉਹ ਦਫ਼ਤਰ 'ਚ ਜਾਣਾ ਪੈਂਦਾ, ਇੱਕ ਦੂਜੇ ਦਫ਼ਤਰ 'ਚ ਜਾਣਾ ਪੈਂਦਾ, ਹਰੇਕ ਨੂੰ ਮਿਲਣਾ ਪੈਂਦਾ ਕਿ ਸਰ ਮੈਂ ਮੈਂ ਵੀ ਐਕਟਰ ਹਾਂ, ਮੈਨੂੰ ਚਾਂਸ ਦਿਓ, ਆਹ ਮੇਰੀਆਂ ਫੋਟੋਆਂ ਨੇ ਜਾਂ ਇੱਦਾਂ ਕੁਛ ਬਹੁਤ ਹੋਇਆ।
ਹੂੰ।
ਬਟ ਫਿਰ ਵੀ ਮੈਂ ਅੱਜ ਪ੍ਰਾਊਡ ਫੀਲ ਕਰਦਾ ਕਿ ਜੋ ਕੀਤਾ ਬਾਬੇ ਨਾਨਕ ਦੇ ਆਸ਼ੀਰਵਾਦ ਨਾਲ ਕੀਤਾ ਅਤੇ ਆਪਣੇ ਦਮ 'ਤੇ ਕੀਤਾ।
ਹੂੰ।
ਕੋਈ ਐ ਨਹੀਂ ਹੈਗਾ ਕਿ ਕਿਸੇ ਨੇ ਬਾਂਹ ਫੜ ਕੇ ਖੜ੍ਹਾ ਕੀਤਾ ਕਿ ਮੈਂ ਤੈਨੂੰ ਸਪੋਰਟ ਕਰਦਾ ਤੂੰ ਚੱਲ। ਜਿਨ੍ਹਾਂ ਨੇ ਸਪੋਰਟ ਕੀਤੀ ਆ, ਰਣਦੀਪ ਭਾਜੀ ਆ, ਬੀਨੂ ਭਾਜੀ ਆ, ਰਾਣਾ ਰਵੀਨ ਭਾਜੀ ਆ ਅਤੇ ਹੋਰ ਕਈ ਮੇਰੇ ਯਾਰ ਦੋਸਤ ਨੇ।
ਹੂੰ।
ਇੱਥੋਂ ਤੱਕ ਕਿ ਮੈਨੂੰ ਇਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਆ, ਜਦੋਂ ਮੈਂ ਧਰਮਿੰਦਰ ਜੀ ਦੀ ਫਿਲਮ ਰਿਲੀਜ਼ ਕੀਤੀ ਸੀ ਨਾ ਦੇਸ਼ ਕੇ ਗਦਾਰ, ਐਜ਼ ਡਿਸਟਰੀਬਿਊਟਰ, ਸਨੀ ਭਾਜੀ ਨੇ ਮਿੱਠੀਏ ਲਈ ਬੈਸਟ ਵਿਸ਼ਿਜ਼ ਦਿੱਤੀ ਸੀ ਮੈਨੂੰ, ਸਨੀ ਦਿਓਲ ਭਾਜੀ ਨੇ।
ਅੱਛਾ, ਤੇ ਉਹਨਾਂ ਨੂੰ ਮਿਲੇ ਵੀ ਹੋ?
ਅਜੇ ਮੌਕਾ ਤਾਂ ਨਹੀਂ ਮਿਲਿਆ, ਕਈ ਵਾਰ ਗੱਲ ਹੁੰਦੀ ਰਹਿੰਦੀ ਆ ਕਿ ਭਾਜੀ ਮੈਂ ਬੰਬੇ ਆਊਂਗਾ, ਹੁਣ ਦੁਬਾਰੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਆ ਅਤੇ ਆਪਾਂ ਇੱਕ ਵਾਰੀ ਮਿਲਦੇ ਜ਼ਰੂਰ ਆ। ਅਤੇ
ਤੁਸੀਂ ਕਿਹਾ ਮੈਂ ਬੰਬੇ ਰਹਿਣਾ, ਕਿੰਨੀ ਕੁ ਸਟਰਗਲਿੰਗ ਲਾਈਫ ਆ ਉੱਥੇ, ਕਿਉਂਕਿ ਬੰਬੇ ਰਹਿਣਾ ਵੀ ਆਸਾਨ ਨਹੀਂ ਹੈ।
ਪਹਿਲਾਂ ਪਹਿਲਾਂ ਤਾਂ ਬਹੁਤ ਸੀ ਜੀ, ਕਈ ਵਾਰ ਖਾਣ ਲਈ ਪੈਸੇ ਨਹੀਂ ਹੁੰਦੇ ਸੀ, ਕਈ ਵਾਰ ਰਹਿਣ ਦੀ ਕਦੇ ਇੱਧਰ ਰਹਿਣਾ ਕਿੱਥੇ ਆ।
ਹੂੰ।
ਹੁਣ ਜਦੋਂ ਕੰਮ ਸ਼ੁਰੂ ਹੋਏ, ਰੱਬ ਨੇ ਕੰਮ ਦਿੱਤਾ ਅਤੇ ਸਭ ਕੁਛ ਆਸਾਨ ਹੁੰਦਾ ਗਿਆ। ਇੱਕ ਫਿਰ ਜਦੋਂ ਮੈਂ ਘਰੇ ਵਾਪਸ ਆਉਣਾ, ਇਹ ਸੋਚਦਾ ਕਿ ਬੰਬੇ ਰਹਿਣਾ ਅਤੇ ਇੱਥੇ ਰਹਿਣਾ ਫਰਕ ਕੀ ਆ। ਜੇ ਇੱਥੇ ਵੀ ਕੰਮ ਨਹੀਂ ਕਰਦੇ, ਜੇ ਵਿਹਲੇ ਬਹਿੰਦੇ ਹਾਂ ਤਾਂ ਇੱਥੇ ਰਹਿਣਾ ਵੀ ਬਹੁਤ ਮੁਸ਼ਕਿਲ ਹੈ। ਜਿੱਥੇ ਕੰਮ ਹੈ ਜੀ ਉੱਥੇ ਹੁਣ ਆਸਾਨ ਹੀ ਆਸਾਨ ਹੈ।
ਤੇ ਅੱਜ ਫੈਮਿਲੀ ਨਾਲ ਹੈ?
ਫੈਮਿਲੀ ਸਭ ਨਾਲ ਹੈ ਜੀ।
ਇੱਕ ਮਿੱਠੀਏ ਦਾ Song ਸੀਗਾ ਪਹਿਲੇ ਫਸਟ ਮੂਵੀ ਦਾ, ਉਹਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ, ਉਹਨੂੰ ਸੈਕਿੰਡ ਮੂਵੀ ਵਿੱਚ ਵੀ ਦੇਖਣ ਨੂੰ ਮਿਲੇਗਾ?
ਹੂੰ। ਹਾਂਜੀ, ਉਹ ਨਾ ਮੈਨੂੰ ਵਧੀਆ ਲੱਗਾ, ਮੈਨੂੰ ਯਕੀਨ ਨਹੀਂ ਸੀ ਕਿ ਮੇਰੀ ਫਿਲਮ ਕੋਈ ਦੇਖਣ ਜਾਊਗਾ ਕਿ ਨਹੀਂ ਦੇਖਣ ਜਾਊਗਾ।
ਹੂੰ।
ਜਦੋਂ ਉਹਦਾ ਰਿਸਪੋਂਸ ਮਿਲਿਆ ਤਾਂ ਬਹੁਤ ਵਧੀਆ ਸੀ ਅਤੇ ਮੈਨੂੰ ਖੁਸ਼ੀ ਹੋ ਗਈ, ਹੌਸਲਾ ਮਿਲਿਆ ਕਿ ਕਿ ਸੁਰਿੰਦਰ ਸਿੰਘ ਹੁਣ ਆਪਾਂ ਪਾਰਟ ਟੂ ਵੀ ਬਣਾਉਂਦੇ ਹਾਂ।
ਹੂੰ।
ਫਿਰ ਪਾਰਟ ਟੂ ਬਣਾਇਆ ਜੀ ਹੁਣ ਇਹਦਾ, ਅਤੇ ਉਹ Song ਫਿਰ ਰਿਪੀਟ ਕਰ ਰਹੇ ਹਾਂ ਜੀ ਇਸ ਫਿਲਮ।
ਹੂੰ। ਕਿੱਥੇ ਕਿੱਥੇ ਹੋਈ ਹੈ ਇਹਦੀ ਸ਼ੂਟਿੰਗ?
ਸ਼ੂਟਿੰਗ ਇਹਦੀ ਕੋਕਰੀ, ਇੱਥੇ ਆਪਣਾ ਮੋਗੇ ਦੇ ਕੋਲ ਪਿੰਡ ਹੈ ਜੀ ਕੋਕਰੀ, ਉੱਥੇ ਹੋਈ ਹੈ ਸਾਰੀ ਸ਼ੂਟਿੰਗ।
ਹੂੰ। ਪੰਜਾਬ 'ਚ ਇਸ ਟਾਈਮ ਹਾਲਾਤ ਵੀ ਚੱਲ ਰਹੇ ਆ ਹੜ੍ਹਾਂ ਦੇ, ਤਾਂ ਹਰ ਆਰਟਿਸਟ ਅੱਗੇ ਆ ਰਿਹਾ, ਹਰ ਕਲਾਕਾਰ ਅੱਗੇ ਆ ਰਿਹਾ, ਤਾਂ ਦਿਲ ਵਿੱਚ ਹੁੰਦਾ ਕਿ ਅਸੀਂ ਵੀ ਜਿੰਨੀ ਮਦਦ ਕਰ ਸਕੀਏ ਉਹਨਾਂ ਦੀ ਜ਼ਰੂਰ ਕਰੀਏ।
ਹੂੰ। ਜੀ ਜ਼ਰੂਰ, ਪਰ ਮੈਂ ਚਾਹੂੰਗਾ ਕਿ ਮੈਂ ਪ੍ਰੋਮਿਸ ਤਾਂ ਨਹੀਂ ਕਰੂੰਗਾ, ਕਿ ਪ੍ਰੋਮਿਸ ਕਰਨਾ ਇੱਕ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ।
ਹੂੰ।
ਜਦੋਂ ਮੇਰੀ ਪਹਿਲੀ ਫਿਲਮ ਆਈ ਸੀ ਨਾ ਹਿੰਦੀ ਆਤਮ ਰਕਸ਼ਾ, ਉਦੋਂ
ਹੂੰ।
ਮੈਂ ਲੋਕਾਂ ਵਾਂਗੂ ਨਹੀਂ ਦਿਖਾਵਾ ਕਰਨਾ ਨਹੀਂ ਚਾਹੁੰਦਾ ਬਿਲਕੁਲ ਵੀ ਕਿ ਮੈਂ ਮਨੁੱਖਤਾ ਦੀ ਸੇਵਾ 'ਚ ਗਿਆ ਸੀ ਕਿ ਸ਼ਾਇਦ ਉਹ ਵੀ ਮੇਰੀ ਫਿਲਮ ਨੂੰ ਪ੍ਰਮੋਟ ਕਰਨ, ਆਪਣੇ ਚੈਨਲ 'ਤੇ ਪਾ ਕੇ ਕੁਛ ਵਿਊ ਮਿਲ ਜਾਣ, ਵੀ ਫਿਲਮ ਚੱਲ ਜੂ।
ਹੂੰ ਹੂੰ
ਅਤੇ ਬਾਅਦ 'ਚ ਜਦੋਂ ਉਹਨਾਂ ਨੇ ਮੈਨੂੰ ਆਪਣਾ ਮਨੁੱਖਤਾ ਦੀ ਸੇਵਾ ਦਾ ਦਿਖਾਇਆ ਨਾ ਕਿ ਸਾਰਾ ਸਿਸਟਮ ਕਿੱਦਾਂ ਕਿੱਦਾਂ ਉਹਨਾਂ ਦਾ ਚੱਲਦਾ, ਫਿਰ ਦਿਲ ਨਹੀਂ ਮੰਨਿਆ।
ਹੂੰ ਹੂੰ
ਇੱਥੋਂ ਤੱਕ ਕਿ ਉਹ ਮੇਰੀ ਫਿਲਮ ਵੀ ਦੇਖਣ ਗਏ ਸੀ ਸਾਰੇ ਜਵਾਕ ਜਿੰਨੇ ਵੀ ਹੈਗੇ ਨੇ, ਉਹਨਾਂ ਨੇ ਫੋਟੋਆਂ ਵੀ ਭੇਜੀਆਂ ਮੈਨੂੰ।
ਹੂੰ ਅੱਛਾ।
ਅਤੇ ਜਦੋਂ ਮੈਂ ਉਹਨੂੰ ਆਪਣੇ ਸੋਸ਼ਲ ਮੀਡੀਆ 'ਤੇ ਕਰਨ ਲੱਗਾ ਅਪਲੋਡ, ਬਾਅਦ 'ਚ ਦਿਲ ਮੰਨਿਆ ਨਹੀਂ, ਕਹਿੰਦਾ ਕਿ ਰੱਬ ਦੇ ਬੰਦੇ ਨੇ, ਕਿ ਰੱਬ ਜੇ ਮਾਰ ਮਾਰਦਾ ਨਾ ਫਿਰ ਬੁਰੇ ਤਰੀਕੇ ਨਾਲ ਮਾਰਦਾ, ਕਿ ਆਪਾਂ ਨਹੀਂ ਕਰ ਸਕਦੇ, ਫਿਲਮ ਚੱਲੂਗੀ ਆਪ ਹੀ ਚੱਲ ਜੂਗੀ, ਨਹੀਂ ਚੱਲਣੀ ਉਹ ਨਾ ਚੱਲੇ।
ਹੂੰ ਹੂੰ ਹੂੰ
ਠੀਕ ਹੈ ਜੀ, ਉਹ ਫੋਟੋ ਡਿਲੀਟ ਕਰਤੀ। ਪਰ ਅੱਜ ਦੇ ਟਾਈਮ ਦੇ ਵਿੱਚ ਦਿਖਾਵਾ ਬਹੁਤ ਜ਼ਰੂਰੀ ਆ, ਸੋ ਮੈਂ ਨਹੀਂ ਕਰਨਾ ਚਾਹੁੰਦਾ, ਹੈ ਨਾ। ਮੈਂ ਇਹ ਵੀ ਨਹੀਂ ਕਹੂੰਗਾ ਕਿ ਸਾਰੇ ਜਾ ਕੇ ਮੇਰੀ ਫਿਲਮ ਦੇਖਣ ਕਿ ਮੈਂ ਉੱਧਰ ਸੇਵਾ ਕਰਨੀ ਆ।
ਹੂੰ
ਸੇਵਾ ਇੱਕ ਬਹੁਤ ਵੱਡਾ ਨਾਮ ਆ ਜੀ, ਕੋਈ ਕੋਈ ਕਰ ਸਕਦਾ ਸੇਵਾ।
ਹੂੰ
ਭਗਤ ਪੂਰਨ ਸਿੰਘ ਜੀ ਨੇ ਕੀਤੀ ਆ, ਮੈਨੂੰ ਉਦੋਂ ਵੱਡੀ ਸੇਵਾ ਕੋਈ ਨਹੀਂ ਲੱਗਦੀ।
ਹੂੰ
ਅਤੇ ਮੇਰੀ ਫਿਲਮ ਚੱਲੂਗੀ ਜੀ ਅਤੇ ਮੈਂ ਹੜ੍ਹ ਪੀੜਤਾਂ ਲਈ ਕੁਛ ਨਾ ਕੁਛ ਜ਼ਰੂਰ ਕਰੂੰਗਾ ਜੀ।
ਤਾਂ ਲ- ਕਹਿ ਸਕਦੇ ਆ ਕਿ ਅੱਜ ਸੁਰਿੰਦਰ ਸਿੰਘ ਜਿੱਥੇ ਹੈ, ਜਿਹੜੇ ਮੁਕਾਮ ਤੇ, ਆਪਣੇ ਦਮ ਤੇ ਪਹੁੰਚੇ।
ਹਾਂਜੀ ਜ਼ਰੂਰ, ਸਿਰਫ ਬਾਬੇ ਨਾਨਕ ਦਾ ਆਸ਼ੀਰਵਾਦ ਸੀ, ਹੋਰ ਮੈਂ ਇਹ ਨਹੀਂ ਕਹਿ ਸਕਦਾ ਕਿ ਉਹਨੇ ਐਂ ਕੀਤਾ ਉਹਨੇ ਕੀਤਾ।
ਹੂੰ
ਮੈਂ ਕਾਫੀ ਭੱਜਿਆ, ਕਈਆਂ ਨੇ ਤਾਂ ਫੋਨ ਚੱਕਣੇ ਵੀ ਬੰਦ ਕਰਤੇ ਸੀ, ਅਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਬੇ ਨਾਨਕ ਦਾ ਆਸ਼ੀਰਵਾਦ ਆ ਅਤੇ ਆਪਾਂ ਆਪ ਹੀ ਕਰਾਂਗੇ।
ਹੂੰ ਤੇ ਹੁਣ ਮਿੱਠੀਏ ਟੂ ਲਈ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ?
ਮਿੱਠੀਏ ਟੂ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਕ ਵਾਰੀ ਜਾ ਕੇ ਤੁਸੀਂ ਦੁਬਾਰੇ ਫਿਲਮ ਦੇਖੋ, ਤੁਹਾਨੂੰ ਵਧੀਆ ਲੱਗੂਗੀ। ਬਾਕੀ ਤੁਸੀਂ ਆਪਣੇ ਰਿਵਿਊ ਦੇਣੇ ਨੇ, ਜ਼ਰੂਰ ਦਿਓ ਦੇ ਜੀ।
ਇਹਦੇ ਵਿੱਚ ਮੈਂ ਦੇਖਿਆ ਪਿਆਰ ਦਾ ਇੱਕ ਐਂਗਲ ਵੀ ਦੇਖਣ ਨੂੰ ਮਿਲ ਰਿਹਾ, ਇੱਕ ਸੈਕਰੀਫਾਈਸ ਵੀ ਦੇਖਣ ਨੂੰ ਮਿਲ ਰਿਹਾ।
ਜੀ ਜੀ।
ਤਾਂ ਕਿਉਂਕਿ ਅੱਜ ਕੱਲ੍ਹ ਸੀਰੀਜ਼ ਦਾ ਦੌਰ ਚੱਲ ਰਿਹਾ, ਹਰ ਕੋਈ ਸੀਰੀਜ਼ ਨੂੰ ਦੇਖਣਾ ਪਸੰਦ ਕਰਦਾ ਹੈ। ਉਹ ਸੀਰੀਜ਼ ਦੇ ਦੌਰ ਵਿੱਚ ਇੱਕ ਫਿਲਮ ਦਾ ਲਿਆਉਣਾ ਪਿਆਰ ਉੱਤੇ, ਸੈਕਰੀਫਾਈਸ ਉੱਤੇ, ਕਿ ਟਫ ਨਹੀਂ ਸੀਗਾ?
ਹੂੰ। ਟਫ ਸੀ, ਬਾਕੀ ਇੰਟਰਸਟ ਦੀ ਗੱਲ ਹੁੰਦੀ ਹੈ। ਮੈਨੂੰ ਕਾਫੀ ਲੋਕਾਂ ਨੇ ਕਿਹਾ ਕਿ ਆਪਾਂ ਆਹ ਕਰਦੇ ਆਹ ਕਰਦੇ, ਮੈਂ ਕਿਹਾ ਯਾਰ ਮੇਰਾ ਜਿੰਨਾ ਵੀ ਇੰਟਰਸਟ ਆ ਨਾ, ਜੋ ਵੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਮੂਵੀ 'ਚ ਹੀ ਰਿਹਾ।
ਹੂੰ ਹੂੰ ਹੂੰ
ਮੂਵੀ ਜਿੱਦਾਂ ਦੀ ਮਰਜ਼ੀ ਆ, ਮੈਂ ਆਪਣੇ ਹਿਸਾਬ ਨਾਲ ਬਣਾਊਂਗਾ। ਕਈ ਕਹਿੰਦੇ ਨਹੀਂ ਆਹ ਮਸਾਲੇ ਪਾਓ, ਆਹ ਕਰੋ।
ਹੂੰ
ਫਿਰ ਜਿਨ੍ਹਾਂ ਨੇ ਕੋਰਾ ਲਿਖੀ ਸੀ ਨਾ, ਗੁੰਜਨ ਮੇਰਾ ਬਹੁਤ ਵਧੀਆ ਦੋਸਤ ਆ, ਅਸੀਂ ਬੈਠੇ ਸੀ, ਉਹ ਕਹਿੰਦੇ ਕਿ ਯਾਰ ਫਿਲਮ ਬਣਾਉਣੀ ਹੈ ਨਾ, ਜਿੱਦਾਂ ਬਾਲੀਵੁੱਡ ਬਣਾਉਂਦਾ, ਉਹ ਫਿਲਮ ਬਣਾਉਂਦਾ ਪੂਰੀ, ਉਹ ਇਹ ਨਹੀਂ ਸੋਚਦਾ ਮਸਾਲਾ ਪਾ ਕੇ ਚਲਾਈਏ, ਆਹ ਕਰਕੇ ਚਲਾਈਏ, ਉਹ ਕਰਕੇ ਚਲਾਈਏ।
ਹੂੰ ਹੂੰ ਹੂੰ
ਸੋ ਮੇਰਾ ਵੀ ਇੱਦਾਂ ਦਾ ਹੀ ਇੱਕ ਸੁਪਨਾ ਵਾ ਜਾਂ ਮੇਰਾ ਇੰਟਰਸਟ ਹੀ ਪੂਰਾ ਵਾ ਕਿ ਆਪਾਂ ਫਿਲਮ ਹੀ ਕਰਨੀ ਹੈ, ਫਿਲਮ ਤੋਂ ਇਲਾਵਾ ਕੁਛ ਨਹੀਂ ਜੀ।
ਮੈਨੂੰ ਇੱਦਾਂ ਲੱਗਦਾ ਜਿਵੇਂ ਤੁਹਾਡੇ ਪੋਸਟਰ ਰਿਲੀਜ਼ ਕੀਤਾ ਗਿਆ, ਉਹਨੂੰ ਪਿਆਰ ਮਿਲ ਰਿਹਾ ਹੈ, ਤਾਂ ਆਉਣ ਵਾਲੇ ਟਾਈਮ 'ਚ ਫਿਲਮ ਨੂੰ ਵੀ ਜ਼ਰੂਰ ਪਿਆਰ ਮਿਲੇਗਾ। ਕੁਝ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਆਡੀਅੰਸ?
ਜੀ ਜ਼ਰੂਰ, ਮੈਨੂੰ ਪੂਰਾ ਭਰੋਸਾ ਵਾ ਜੀ, ਜੇ ਮਿੱਠੀਏ ਵੰਨ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦੇ ਸਕਦੇ ਆ ਤਾਂ ਟੂ ਨੂੰ ਉਦੋਂ ਵੀ ਜ਼ਿਆਦਾ ਮਿਲੂਗਾ, ਅਤੇ ਉਹ ਤੋਂ ਬਾਅਦ ਜਿਹੜੀ ਮੇਰੀ ਰਾਗਲੀ ਫਿਲਮ ਸ਼ੁਰੂ ਹੋ ਰਹੀ ਆ, ਉਹਨੂੰ ਹੋਰ ਵੀ ਜ਼ਿਆਦਾ ਮਿਲੂਗਾ ਜੀ।
ਹੂੰ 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 ਆਲ ਦੀ ਬੈਸਟ ਤੁਹਾਨੂੰ ਤੁਹਾਡੀ ਫਿਲਮ ਲਈ, ਬਹੁਤ ਹਿੱਟ ਜਾਏਗੀ ਤੁਹਾਡੀ ਫਿਲਮ। ਤਾਂ ਰਿਲੀਜ਼ ਡੇਟ ਕਦੋਂ ਰਿਲੀਜ਼ ਕੀਤੀ ਜਾ ਰਹੀ ਹੈ?
Thank you ਜੀ। ਰਿਲੀਜ਼ ਡੇਟ ਮੈਮ ਕਰਨ ਲਈ ਤਾਂ ਕਰਦੀ ਹੈ, ਕਈ ਵਾਰ ਉੱਨੀ ਇੱਕੀ ਹੋ ਜਾਂਦੀ ਹੈ, ਸੈਂਸਰ 'ਚ ਹੋ ਗਈ ਜਾਂ ਵੀ ਐਫ ਐਕਸ 'ਚ ਹੋ ਗਈ ਜਾਂ ਮਿਊਜ਼ਿਕ 'ਚ ਹੋ ਗਈ।
ਹੂੰ ਹੂੰ
ਅਤੇ ਮੈਂ ਚਾਹੁੰਦਾ ਨਹੀਂ ਹੈ ਕਿ ਉਹਨੂੰ ਹੁਣ ਆਪਾਂ ਡੇਟ ਅਨਾਊਂਸ ਕਰ ਦਈਏ, ਭੱਜ ਭੱਜ ਕੇ ਕੰਮ ਕਰੀਏ।
ਹੂੰ
ਹੁਣ ਆਰਾਮ ਨਾਲ ਕੰਮ ਚੱਲ ਰਿਹਾ, ਤਸੱਲੀ ਬਖਸ਼ ਕੰਮ ਚੱਲ ਰਿਹਾ।
ਹੂੰ
ਜਿਸ ਦਿਨ ਉਹਦਾ ਸੈਂਸਰ ਮਿਲ ਗਿਆ, ਉਸ ਦਿਨ ਡੇਟ ਅਨਾਊਂਸ ਹੋ ਜੂ ਮੈਮ।
ਤਾਂ ਆਲ ਦੀ ਬੈਸਟ ਤੁਹਾਡੀ ਫਿਲਮ ਲਈ।
Thank you ਜੀ।